ਜਿਹੜੇ ਹਰਗੋਬਿੰਦ ਪਾਤਸ਼ਾਹ ਦੀ ਫੌਜ ਨੂੰ ਸ਼ਸਤਰ ਬਣਾ ਕੇ ਦਿੰਦੇ ਰਹੇ ਸਿਕਲੀਗਰ ਵਣਜਾਰੇ, 1500-1600 ਕਿਲੋਮੀਟਰ ਨੰਦੇੜ ਮਹਾਰਾਸ਼ਟਰ ਤੋਂ ਚੱਲ ਕੇ ਇੱਥੇ ਸੇਵਾ ਕਰਨ ਦੇ ਲਈ ਆਏ ਨੇ ਅਤੇ ਤੁਸੀਂ ਲੋਕ ਉਹਨਾਂ ਦੇ ਨਾਲ ਧੱਕਾ ਕਰਦੇ ਪਏ ਹੋ। ਕੀ ਹਾਲ ਹੈ ਯਾਰ ਤੁਹਾਡਾ? ਉਹਨਾਂ ਨੇ ਕੀ ਸੋਚਿਆ ਹੋਏਗਾ ਤੇ ਤੁਸੀਂ ਲੋਕ ਆਪਣੀਆਂ NGO ਬਣਾ ਕੇ ਧੱਕੇ ਦੇ ਨਾਲ ਉਹਨਾਂ ਦਾ ਸਮਾਨ ਆਪਣੀ ਜਗ੍ਹਾ ਦੇ ਉੱਪਰ ਲਹਾ ਕੇ ਆਪ ਸੇਵਾ ਦਾ ਕ੍ਰੈਡਿਟ ਲੈਣ ਨੂੰ ਫਿਰਦੇ ਹੋ ਤੁਸੀਂ। ਉਹ ਲੋਕ ਤੁਹਾਨੂੰ ਵਾਰ-ਵਾਰ ਕਹਿੰਦੇ ਰਹੇ ਕਿ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਆਪ ਸੇਵਾ ਕਰਨੀ ਹੈ, ਆਪ ਮਿਹਨਤ ਕਰਨੀ ਹੈ। ਉਹ ਕੰਬਲ ਲੈ ਕੇ ਆਏ, ਰਜਾਈਆਂ ਲੈ ਕੇ ਆਏ ਵਿਚਾਰੇ, ਹੈ ਨਾ, ਅੰਮ੍ਰਿਤਸਰ ਤੋਂ ਉਹਨਾਂ ਨੇ ਸਾਰਾ ਸਮਾਨ ਲਿਆ। ਉਹ ਤੇ ਭਲਾ ਹੋਵੇ ਕਿ ਉਹਨਾਂ ਦਾ ਫੋਨ ਮੈਨੂੰ ਆ ਗਿਆ, ਉਹਨਾਂ ਦਾ ਪ੍ਰਧਾਨ ਮੈਨੂੰ ਜਾਣਦਾ ਸੀ, ਨਹੀਂ ਤੁਸੀਂ ਤੇ ਸਾਰਾ ਸਮਾਨ ਗੱਡੀ ਆਪਣੀ ਜਗ੍ਹਾ ਦੇ ਉੱਪਰ ਲਹਾ ਕੇ ਤੇ ਆਪਣਾ ਨਾਂ ਚਮਕਾਉਣਾ ਸੀ ਵੀ ਆਹ ਦੇਖੋ ਜੀ, ਅਸੀਂ ਸੇਵਾ ਕਰਦੇ ਪਏ ਹਾਂ। ਇਹ ਸੇਵਾ ਤੁਹਾਡੀ? ਇੰਨਾ ਧੱਕਾ। ਤੇ ਜਦ ਮੈਨੂੰ ਫੋਨ ਆਇਆ ਤੇ ਮੈਂ ਜਦੀ ਉਧਰ ਇਲਾਕੇ ਦੇ ਵੀਰਾਂ ਨੂੰ, ਕਿਉਂਕਿ ਅਸੀਂ ਵੀ ਸੇਵਾ ਕਰਕੇ ਆਏ ਆਂ, ਮੈਂ ਜਦ ਫੋਨ ਕੀਤਾ ਤੇ ਉਹਨਾਂ ਉਧਰਲੇ ਇਲਾਕੇ ਦੇ ਵੀਰਾਂ ਨੇ ਉਹਨਾਂ ਸਿਕਲੀਗਰ ਵਣਜਾਰਿਆਂ ਦੇ ਨਾਲ ਸੰਪਰਕ ਕੀਤਾ ਤੇ ਤਾਂ ਉੱਥੋਂ ਗੱਡੀ ਜਿਹੜੀ ਆ ਧੱਕੇ ਦੇ ਨਾਲ ਇੱਕ ਜਗ੍ਹਾ ਦੇ ਉੱਪਰ ਖੜ੍ਹਾਈ ਤੇ ਅੱਗੇ ਜਾ ਕੇ ਸਮਾਨ ਵੰਡਿਆ। ਤੇ ਮੈਂ ਧੰਨਵਾਦ ਕਰਦਾ ਉਸ ਵੀਰ ਦਾ ਜਿਹਨੇ ਉਹਨਾਂ ਨੂੰ ਟਰਾਲੀ ਦਿੱਤੀ ਤੇ ਟਰਾਲੀ ਦੇ ਵਿੱਚ ਜਾ ਕੇ 2-3 ਦਿਨ ਉਹਨਾਂ ਦੇ ਲਾ ਕੇ ਮਿਹਨਤ ਕਰਕੇ ਤੇ ਆਪ ਘਰ ਘਰ ਜਾ ਕੇ ਨਾਲੇ ਉਹ ਲੋਕਾਂ ਨੂੰ ਮਿਲੇ, ਨਾਲੇ ਸੇਵਾ ਕੀਤੀ, ਨਾਲੇ ਕੰਬਲ ਦਿੱਤੇ, ਰਜਾਈਆਂ ਦਿੱਤੀਆਂ। ਇਹੋ ਜਿਹਾ ਕੁਛ ਨਾ ਵੀਰੋ ਕਰੋ ਤੁਸੀਂ। ਆਪ ਸੇਵਾ ਕਰਨੀ ਹੈ, ਕਰੋ ਤੁਸੀਂ, ਪਰ ਆਹ ਧੱਕਾ ਇਹ ਕਿਹੜੀ ਗੱਲ ਦਾ ਹੋਇਆ ਕਿ ਅੰਮ੍ਰਿਤਸਰੋਂ ਉਹਨਾਂ ਨੇ ਸਮਾਨ ਖਰੀਦਿਆ, ਜੇ ਤੁਹਾਡੇ ਨਾਲ ਉਹਨਾਂ ਨੇ ਲਿੰਕ ਬਣਾਇਆ ਤੇ ਤੁਸੀਂ ਕਹਿੰਦੇ ਹੋ ਵੀ ਹਾਂ, ਸਾਡੇ ਕੋਲੇ ਇਹ ਸਾਰਾ ਸਮਾਨ ਰੱਖੋ ਤੇ ਅਸੀਂ ਅੱਗੇ ਵੰਡਾਂਗੇ। ਇਹ ਕਿਹੜੀ ਸੇਵਾ ਹੋਈ ਜੀ ਇਹ? ਉਹ ਤੁਹਾਨੂੰ ਵਾਰ-ਵਾਰ ਕਹਿ ਰਹੇ ਨੇ ਅਸੀਂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਅਸੀਂ ਲੋਕਾਂ ਨੂੰ ਮਿਲਣਾ ਜਾ ਕੇ। ਪਹਿਲੀ ਗੱਲ ਤੇ ਤੁਸੀਂ ਸੋਚੋ, ਸਿਕਲੀਗਰ ਵਣਜਾਰੇ ਉਹ ਵੀਰ ਨੇ ਜਿਨ੍ਹਾਂ ਦੀ ਸੇਵਾ ਕਰਨੀ ਉਹਨਾਂ ਨੂੰ ਆਪ ਜ਼ਰੂਰਤ ਹੈ ਪੈਸੇ ਦੀ। ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਸੇਵਾ ਕਰੀਏ। ਕਿਵੇਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਪੈਸੇ ਦਸਵੰਧ ਕੱਢ ਕੇ ਇਕੱਠੇ ਹੋ ਕੇ ਉਹ ਇਸ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ ਰਮਦਾਸ, ਇਸ ਇਲਾਕੇ ਦੇ ਵਿੱਚ, ਅਜਨਾਲੇ ਇਲਾਕੇ ਦੇ ਵਿੱਚ ਸੇਵਾ ਕਰਦੇ ਪਏ ਨੇ, ਪਰ ਤੁਸੀਂ ਲੋਕ ਧੱਕਾ ਕਰਦੇ ਹੋ ਉਹਨਾਂ ਦੇ ਨਾਲ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਜਿਹੜੇ ਵੀਰ ਕੈਂਪ ਲਗਾ ਕੇ ਸੇਵਾ ਕਰ ਰਹੇ ਨੇ, ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਕਿੰਨੇ ਦਿਨਾਂ ਦੇ, ਮਹੀਨਾ ਹੋ ਚੱਲਿਆ ਉੱਥੇ ਬੈਠੇ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਚੋਂ। ਗੁਰੂ ਸਾਨੂੰ ਵੀ ਅਕਲ ਬਖਸ਼ੇ ਕਿ ਅਸੀਂ ਵੀ ਉਹਨਾਂ ਵਾਂਗੂ ਸੇਵਾ ਕਰ ਸਕੀਏ, ਘਰ ਘਰ ਜਾ ਕੇ ਸੇਵਾ ਕਰੀਏ। ਪਿੰਡਾਂ ਦੇ ਵਿੱਚ ਤੁਰੇ ਫਿਰਦੇ ਨੇ, ਪਰਚੀਆਂ ਬਣਾ ਬਣਾ ਕੇ, ਪਤਾ ਕਰ ਕਰਕੇ ਫੇਰ ਰਾਸ਼ਨ ਦਿੰਦੇ ਨੇ, ਉੱਥੇ ਹੋਰ ਸੇਵਾ ਕਰਦੇ ਨੇ, ਰਜਾਈਆਂ, ਤਲਾਈਆਂ, ਬੈੱਡ ਦਿੱਤੇ। ਇੱਕ ਵੀਰ ਉੱਥੇ ਜਿਹੜਾ ਹੈਗਾ ਉਹ ਫਰਿੱਜ ਦੇ ਕੇ ਆਇਆ, ਹਨਾ, ਕੂਲਰ ਦੇ ਕੇ ਆਇਆ। ਜਿਹੜੀਆਂ ਚੀਜ਼ਾਂ ਦੀ ਲੋੜ ਸੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਆਹ ਕੁਝ ਕੁ ਲਵੜ ਕੱਟੇ ਜਿਹੇ ਫਿਰ ਕਹਿੰਦੇ ਬੋਲਦਾ। ਅਜਿਹੇ ਲੋਕ ਯੂਪੀ ਤੋਂ ਵੀ ਆਉਂਦੇ ਨੇ, ਮੈਨੂੰ ਲਗਾਤਾਰ ਮੁਸਲਮਾਨ ਵੀਰਾਂ ਦੇ ਫੋਨ ਆ ਰਹੇ ਨੇ, ਉਹ ਇੱਥੇ ਕਿਸੇ ਨੂੰ ਨਹੀਂ ਜਾਣਦੇ।
ਅਸੀਂ ਡੇਰਾ ਬਾਬਾ ਨਾਨਕ ਗਏ ਸੀ, ਅਸੀਂ ਵੀ ਕਿਸੇ ਨੂੰ ਨਹੀਂ ਸੀ ਜਾਣਦੇ, ਨਾ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ। ਚਲੋ ਖੈਰ, ਅਸੀਂ ਜਿਹੜੇ ਢੰਗ ਨਾਲ ਸੀ ਜਾ ਕੇ ਉੱਥੇ ਸਮਾਨ ਘਰ ਘਰ ਦੇ ਵਿੱਚੋਂ ਪਹੁੰਚਾਇਆ, ਹਨਾ। ਹੁਣ ਜਿਹੜੇ ਯੂਪੀ ਤੋਂ ਆ ਰਹੇ ਨੇ, 1500 ਕਿਲੋਮੀਟਰ, 1600 ਕਿਲੋਮੀਟਰ ਮਹਾਰਾਸ਼ਟਰ ਤੋਂ ਆ ਰਹੇ ਨੇ, ਉਹਨਾਂ ਨੂੰ ਤੇ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਕੀ ਵੰਡਣਾ। ਉਹ ਤੇ ਸਾਡੇ ਨਾਲ ਹੀ ਸੰਪਰਕ ਕਰਨਗੇ ਨਾ। ਤੇ ਉਹ ਤੇ ਭਲਾ ਹੋਵੇ ਵੀ ਉਹਨਾਂ ਨੇ ਸਾਡੇ ਨਾਲ ਸੰਪਰਕ ਬਣਾ ਕੇ। ਅਸੀਂ ਹੁਣ ਯੂਪੀ ਤੋਂ ਵੀਰ ਫੋਨ ਕਰਦੇ ਨੇ, ਕੀ ਲੈ ਕੇ ਆਈਏ ਜੀ, ਸਮਾਨ ਲੈ ਕੇ ਆਈਏ। ਅਸੀਂ ਉਹਨਾਂ ਨੂੰ ਰੋਕ ਰਹੇ ਹਾਂ ਵੀ ਕੁਝ ਸਮਾਂ ਰੁਕ ਜਾਓ, ਮਹੀਨਾ 2 ਮਹੀਨੇ, ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਪੈਣੀ ਹੈ। ਉੱਥੇ ਡੀਜ਼ਲ ਦੀ ਲੋੜ ਪੈਣੀ ਹੈ, ਉੱਥੇ ਹੋਰ ਬਹੁਤ ਸਮਾਨ ਦੀ ਲੋੜ ਪੈਣੀ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਰਾਸ਼ਨ ਮੁੱਕ ਗਿਆ, ਆਪਾਂ ਉਦੋਂ ਦੇ ਸਕਦੇ ਹਾਂ, ਜਾਂ ਚਾਰੇ ਦੀ ਲੋੜ ਪੈਣੀ ਹੈ, ਉਦੋਂ ਚਾਰਾ ਦੇ ਸਕਦੇ ਹਾਂ, ਫੀਡ ਦੇ ਸਕਦੇ ਹਾਂ, ਚੋਕਰ ਦੇ ਸਕਦੇ ਹਾਂ ਨਾ, ਕੋਈ ਵੀ ਚੀਜ਼ ਦਿੱਤੀ ਜਾ ਸਕਦੀ ਹੈ। ਪਰ ਅਜਿਹੇ ਲੋਕ ਵੀ ਇੱਥੇ ਮੰਗ ਖਾਣੇ, ਮੈਂ ਕਹਿਣਾ ਹੁੰਦਾ ਵੀ ਪੈਦਾ ਹੋ ਗਏ, ਜਿਹੜੇ ਉਹਨਾਂ ਲੋਕਾਂ ਦੇ ਨਾਲ, ਜਿਹੜੇ ਵਿਚਾਰੇ ਇੱਥੇ ਕਿਸੇ ਨੂੰ ਜਾਣਦੇ ਨਹੀਂ, ਧੱਕਾ ਕਰਦੇ ਪਏ ਨੇ ਤੇ ਫੋਟੋਆਂ ਆਪਦੀਆਂ ਲਹਾਉਣੀਆਂ ਨੇ ਵੀ ਅਸੀਂ ਸੇਵਾ ਕਰਦੇ ਪਏ ਹਾਂ। ਇਹ ਹਾਲ ਨੇ ਸਮਾਜ ਦੇ। ਦੂਜੇ ਨੰਬਰ ਤੇ ਇੱਕ ਹੋਰ ਬੇਨਤੀ, ਜਿੱਥੇ ਇਹ ਧੱਕਾ ਹੋ ਰਿਹਾ, ਉੱਥੇ ਨਾਲ ਦੀ ਨਾਲ ਕੁਝ ਲੋਕ ਇਦਾਂ ਦੇ ਵੀ ਹੈਗੇ ਨੇ ਜਿਹੜੇ ਆਪ ਦੇ ਨੰਬਰ ਬਣਾਉਣ ਨੂੰ ਆਪਣੇ ਘਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਸਮਾਨ ਲਹਾਉਂਦੇ ਨੇ। ਇਹ ਵੀ ਚੱਲਦਾ ਪਿਆ। ਮੈਂ ਫੇਰ ਵਾਰ-ਵਾਰ ਕਹਿ ਰਿਹਾ ਕਿ ਉਹਨਾਂ ਦਾ ਧੰਨਵਾਦ ਹੈ ਜਿਹੜੇ ਵੀਰ ਇਮਾਨਦਾਰੀ ਦੇ ਨਾਲ ਸੇਵਾ ਕਰਦੇ ਨੇ। ਬੜੀ ਚੰਗੀ ਗੱਲ ਹੈ, ਪੰਜਾਬ ਨੇ ਦਿਖਾ ਦਿੱਤਾ ਕਿ ਸੇਵਾ ਕਿਵੇਂ ਕਰੀਦੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਅਸਲ ਦੇ ਵਿੱਚ ਸੇਵਾ ਹੈ, ਉਹਨਾਂ ਦਾ ਧੰਨਵਾਦ ਹੈ। ਪਰ ਕਈ ਆਪਣੇ ਨੰਬਰ ਬਣਾਉਣ ਨੂੰ ਘਰ ਦੇ ਵਿੱਚ ਸਮਾਨ ਲਹਾ ਕੇ ਆਪਣੇ ਬੰਦਿਆਂ ਨੂੰ ਸਮਾਨ ਵੰਡਦੇ ਪਏ ਨੇ ਵੋਟਾਂ ਲੈਣ ਦੀ ਖਾਤਰ। ਵੋਟਾਂ ਲੈਣ ਦੇ ਖਾਤਰ ਆਪਣੇ ਬੰਦਿਆਂ ਨੂੰ ਸਮਾਨ ਦਿੰਦੇ ਨੇ ਆਪਣੇ ਨੰਬਰ ਬਣਾਉਣ ਦੇ ਲਈ। ਅਜਿਹੇ ਲੋਕਾਂ ਨੂੰ ਆਪਾਂ ਕੀ ਕਵਾਂਗੇ? ਤੇ ਖੈਰ, ਇਹੀ ਬੇਨਤੀ ਹੈ ਕਿ ਬਾਜ਼ ਆ ਜਾਓ, ਨਹੀਂ ਅਸੀਂ ਚੈਨਲ ਦੇ ਉੱਪਰ ਜਾ ਕੇ ਵੀਡੀਓ ਚਲਾਵਾਂਗੇ ਤੁਹਾਡੀ। ਸਾਨੂੰ ਪਤਾ ਹੈ ਤੁਸੀਂ ਕਿੱਥੇ ਬੈਠੇ ਹੋ, ਕੀ ਕਰਦੇ ਹੋ, ਕੀ ਤੁਹਾਡੀਆਂ ਕਰਤੂਤਾਂ ਨੇ। ਫੇਰ ਅਸੀਂ ਵੱਡੇ ਪੱਧਰ ਦੇ ਉੱਪਰ ਵੀਡੀਓ ਚਲਾਵਾਂਗੇ ਤੁਹਾਡੀ ਵੀ ਆਹ ਕਰਤੂਤਾਂ ਨੇ ਤੁਹਾਡੀਆਂ, ਸੇਵਾ ਦੇ ਨਾਂ ਤੇ ਆਹ ਕੁੱਤੇ ਕੰਮ ਕਰਦੇ ਹੋ ਤੁਸੀਂ ਲੋਕ। ਤੇ ਹੁਣ ਸਾਨੂੰ ਜਾਗਣਾ ਪੈਣਾ ਥੋੜ੍ਹਾ ਜਿਹਾ। ਇੱਕ ਤੇ ਸਾਨੂੰ ਸੇਵਾ ਦਾ ਕੰਸੈਪਟ ਸਮਝਣਾ ਪੈਣਾ ਵੀ ਸੇਵਾ ਹੈ ਕੀ ਹੈ ਅਸਲ ਦੇ ਵਿੱਚ। ਹੁਣ ਸਾਨੂੰ ਪਤਾ ਹੋਣਾ ਚਾਹੀਦਾ ਵੀ ਸੇਵਾ ਕਿਵੇਂ, ਰੱਜਿਆਂ ਨੂੰ ਰਜਾਉਣਾ, ਲੰਗਰ ਲਾਉਣੇ, ਇਹ ਸੇਵਾ ਨਹੀਂ, ਮਾਫੀ ਚਾਹਾਂਗਾ ਮੈਂ, ਹੁਣ ਜ਼ਰੂਰਤ ਹੈ ਅਸਲ ਵਿੱਚ ਸੇਵਾ ਦੀ। ਇਦਾਂ ਦੀ ਸੇਵਾ ਗੁਰੂ ਸਾਹਿਬ ਜੀ ਵੀ ਕਰਦੇ ਰਹੇ ਨੇ। ਤੇ ਆਹ ਬਾਜ਼ ਆ ਜਾਣ ਜਿਹੜੇ ਪਰੇਸ਼ਾਨ ਕਰਦੇ ਨੇ ਬਾਹਰਲੇ ਲੋਕਾਂ ਨੂੰ। ਯੂਪੀ ਚੋਂ ਮੈਨੂੰ ਫੋਨ ਆ ਰਹੇ ਨੇ, ਨੰਦੇੜ ਮਹਾਰਾਸ਼ਟਰ ਚੋਂ ਫੋਨ ਆ ਰਹੇ ਨੇ, ਸਿਕਲੀਗਰ ਵਣਜਾਰੇ ਵੀਰ ਨੇ, ਉਹਨਾਂ ਦੇ ਪ੍ਰਧਾਨ ਦੇ ਨਾਲ ਮੇਰੀ ਗੱਲ ਹੋਈ ਹੈ, ਕਹਿੰਦੇ ਵੀਰ ਜੀ ਦੇਖੋ ਇਦਾਂ ਦੇ ਲੋਕ ਵੀ ਇੱਥੇ ਹੈਗੇ ਨੇ। ਤੇ ਥੋੜ੍ਹਾ ਜਿਹਾ ਅਸੀਂ ਵੀ ਜਾਗੀਏ, ਸਮਝ ਰੱਖੀਏ ਕਿ ਇੰਨੀ ਦੂਰ ਤੋਂ ਅਗਲਾ ਚੱਲ ਕੇ ਆਇਆ, ਅਸੀਂ ਆਪਣੇ ਨੰਬਰ ਬਣਾਉਣ ਦੇ ਲਈ ਪਿੱਠ ਨਾ ਦਿਖਾਈਏ ਗੁਰੂ ਨੂੰ। ਬਾਜ਼ ਆ ਜਾਓ। ਫੇਰ ਹੱਥ ਜੋੜ ਕੇ ਬੇਨਤੀ ਹੈ, ਧੰਨਵਾਦ ਹੈ ਜਿਹੜੇ ਵੀਰ ਲਗਾਤਾਰ ਸੇਵਾ ਕਰਦੇ ਪਏ ਨੇ। ਹੁਣ ਉੱਥੇ ਟਰੈਕਟਰ ਲੈ ਕੇ ਗਏ ਹੋਏ ਨੇ, ਲਗਾਤਾਰ ਉਧਰ ਸੇਵਾ ਹੋ ਰਹੀ ਹੈ, ਡੀਜ਼ਲ ਦੀ ਸੇਵਾ ਹੋ ਰਹੀ, ਜਿਹੜੀ ਵੀ ਚੀਜ਼ ਦੀ ਲੋੜ ਹੈਗੀ ਹੈ ਉੱਥੇ ਪੰਜਾਬ ਸੇਵਾ ਕਰਦਾ ਹੈ। ਮਹਾਰਾਸ਼ਟਰ ਤੋਂ ਵੀਰ ਆਏ ਨੇ, ਅਸੀਂ ਸਿਕਲੀਗਰ ਵਣਜਾਰਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਮੁਸਲਮਾਨ ਵੀਰ ਜਿਹੜੇ ਯੂਪੀ ਚੋਂ ਮੈਨੂੰ ਲਗਾਤਾਰ ਫੋਨ ਕਰ ਰਹੇ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਵੀਡੀਓ ਤੁਹਾਨੂੰ ਬਣਾ ਕੇ ਮੈਂ ਲਿੰਕ ਭੇਜਾਂਗਾ ਕਿ ਅਜੇ 1-2 ਮਹੀਨੇ ਰੁਕੀਏ, ਤੁਹਾਡੇ ਨਾਲ ਸੰਪਰਕ ਬਣਾਵਾਂਗੇ, ਫੇਰ ਤੁਸੀਂ ਇੱਥੇ ਆਉਣਾ। ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਐਵੇਂ ਨਾ ਲੁੱਟੇ ਜਾਇਓ ਅਜਿਹੇ ਲੋਕਾਂ ਤੋਂ।